ਸਤਿਕਾਰਯੋਗ ਸਾਡੇ MLA, ਹਰਮਨ ਪਿਆਰੇ MLA ਸਰਦਾਰ ਹਰਦਿਆਲ ਸਿੰਘ ਜੀ ਕੰਬੋਜ, ਸਾਡੀ ਭੈਣ ਗੁਰਮੀਤ ਕੌਰ ਜੀ, ਸਾਡੀ ਬੇਟੀ ਸ਼ਿੱਪੀ ਜੀ, ਮਿਲਟੀ ਜੀ, ਸਾਡੇ ਸ਼ਾਸਤਰੀ ਜੀ, ਸਾਡੇ ਮਾਸਟਰ ਜੀ ਪੰਮ- ਪੰਮੀ ਸਹਿਗਲ ਜੀ, ਬਾਬੂ ਸ਼ਾਮ ਲਾਲ ਜੀ, ਆਨੰਦ ਸਾਹਿਬ, ਵਿਨੇ ਜੀ, ਬਾਕੀ ਹੋਰ ਮੇਰੇ ਸਾਥੀ ਭੈਣ ਭਰਾ, ਸਭ ਨੂੰ ਮੈਂ ਇੱਥੇ ਆਉਣ ਤੇ ਜੀ ਆਇਆਂ ਆਖਦਾ ਹਾਂ ਤੇ ਸਾਰਿਆਂ ਦਾ ਇੱਥੇ ਖੈਰ ਮਕਦਮ ਕਰਦਾ ਹਾਂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪਿਛਲੇ ਛੇ ਸੱਤ ਮਹੀਨੇ ਤੋਂ ਰਾਜਪੁਰੇ ਦੇ ਵਿੱਚ ਪੂਰੀ ਹਨੇਰੀ ਆਈ ਵੀ ਹੈ ਡਿਵੈਲਪਮੈਂਟ ਦੀ। ਹਰ ਪਾਸੇ ਸੜਕਾਂ ਦਾ ਜਾਲ ਵਿਛਾਇਆ ਜਾ ਰਿਹਾ ਹੈ, ਸੀਵਰੇਜ ਵਿਛਾਏ ਜਾ ਰਹੇ ਹੈ, ਪਾਣੀ ਦਾ ਇੰਤਜ਼ਾਮ ਕੀਤਾ ਜਾ ਰਿਹਾ ਹੈ। ਹੋਰ ਤਾਂ ਹੋਰ ਸ਼- ਸ਼ਹਿਰ ਦੀ ਬਿਊਟੀਫਿਕੇਸ਼ਨ ਵਾਸਤੇ ਸਾਰਾ ਇੱਥੇ ਤੁਹਾਡਾ ਫੁਹਾਰਾ ਚੌਂਕ ਬਣ ਰਿਹਾ, ਜਿਵੇਂ ਪਟਿਆਲਾ ਦੇ ਵਿੱਚ ਹੈਗਾ, ਔਰ ਇਤਨੇ ਖੂਬਸੂਰਤੀ ਨਾਲ ਬਣਾਇਆ ਜਾ ਰਿਹਾ ਕਿ ਜਿਹਦੇ ਨਾਲ ਰਾਜਪੁਰਾ ਦੀ ਆਨ ਔਰ ਸ਼ਾਨ ਹੋਰ ਜ਼ਿਆਦਾ ਵਧੇਗੀ। ਤੇ ਸਰਦਾਰ ਜੀ ਵੱਲੋਂ ਪਿੰਡਾਂ ਦੇ ਵਿੱਚ ਵੀ ਵੱਧ ਚੜ੍ਹ ਕੇ ਕੰਮ ਕਰਾਇਆ ਜਾ ਰਿਹਾ ਹੈ। ਜੋ ਜੋ ਉਹਨਾਂ ਨੇ ਤਕਰੀਬਨ ਵਾਅਦੇ ਕੀਤੇ ਸੀ, ਮੇਰਾ ਖਿਆਲ ਹੈ ਆਲਮੋਸਟ ਪੂਰੇ ਹੋ ਗਏ ਹੈ, ਜਾਂ ਕੁਝ ਜਿਹੜੇ ਰਹਿ ਗਏ ਹੈ ਉਹ ਵੀ ਸਾਰੇ ਪੂਰੇ ਹੋ ਜਾਣਗੇ ਤੇ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਰਹੇਗੀ, ਕਿਉਂਕਿ ਸਾਰਿਆਂ ਨੂੰ ਹੀ ਪਤਾ ਹੈ ਕਿ ਸਰਦਾਰ ਹਰਦਿਆਲ ਸਿੰਘ ਚੀਫ ਮਿਨਿਸਟਰ ਸਾਹਿਬ ਦੇ, ਮਹਾਰਾਣੀ ਸਾਹਿਬ ਦੇ ਬਹੁਤ ਪਰਿਵਾਰਕ ਮੈਂਬਰ ਹਨ ਤੇ ਜਿਤਨਾ ਪੈਸਾ ਉਹ ਰਾਜਪੁਰੇ ਵਾਸਤੇ ਲਿਆ ਸਕਦੇ ਹੈ, ਉਹ ਲੈ ਕੇ ਵੀ ਆ ਰਹੇ ਆ। ਔਰ ਹਾਲੇ ਸਵਾ ਸਾਲ, ਡੇਢ ਸਾਲ ਇਲੈਕਸ਼ਨ 'ਚ ਪਿਆ ਹੈ। ਮੇਰਾ ਖਿਆਲ ਕੋਈ ਕਸਰ ਨਹੀਂ ਰਹੇਗੀ ਜਿਹਦੇ 'ਚ ਰਾਜਪੁਰੇ ਦੀ ਡਿਵੈਲਪਮੈਂਟ ਤੋਂ ਕਿਸੇ ਤਰ੍ਹਾਂ ਦੀ ਕਮੀ ਰਹਿ ਜਾਏ। ਰਹਿੰਦੀ ਸੀ, ਲੋਕ ਕਹਿੰਦੇ ਸੀ ਜੀ ਲਾਈਟਾਂ ਬੰਦ ਹੈ ਜੀ। ਹੁਣੇ ਸਾਡੇ ਸ਼ਹਿਰ 'ਚ ਅੱਜ ਐਲ ਈ ਡੀ ਦਾ ਜਿਹੜਾ ਪ੍ਰੋਗਰਾਮ ਰੱਖਿਆ ਗਿਆ, ਮੇਰਾ ਖਿਆਲ ਹਰ ਗਲੀ ਮੁਹੱਲੇ ਕੂਚੇ 'ਚ ਕਿਸੇ ਤਰ੍ਹਾਂ ਦੀ ਕੋਈ ਅੰਧੇਰਾ ਨਹੀਂ ਰਹੇਗਾ। ਜਿੱਥੇ ਜਿੱਥੇ ਰਿਕੁਆਇਰਮੈਂਟ ਹੋਏਗੀ, ਨਾਲੇ ਤਾਂ ਪੈਸੇ ਦੀ ਬਚਤ ਹੋਏਗੀ, ਨਾਲੇ ਰੋਸ਼ਨੀ ਪੂਰੀ ਹੋਏਗੀ। ਔਰ ਦੀਵਾਲੀ ਦੇ ਉੱਤੇ ਇਹ ਮਹੂਰਤ ਪਹਿਲਾਂ ਰੱਖਿਆ ਜਾ ਰਿਹਾ ਹੈ, ਉਹ ਤਕਰੀਬਨ ਮੇਰਾ ਖਿਆਲ ਹੈ ਪੰਦਰਾਂ ਵੀਹ ਦਿਨ ਜਾਂ ਮਹੀਨੇ ਦੇ ਵਿੱਚ ਸਾਰੀ ਉਹ ਸੈਟਿੰਗ ਕਰ ਦੇਣਗੇ, ਕਿਉਂਕਿ ਬਹੁਤ ਵੱਡੀ ਟਾਟਾ ਕੰਪਨੀ ਹੈ। ਉਹਨਾਂ ਨੇ ਕੰਮ ਛੇੜਿਆ ਤੇ ਸਮਝੋ ਖਤਮ ਕੀਤਾ। ਇਸ ਕਰਕੇ ਜੋ ਵੀ ਸਰਦਾਰ ਹਰਦਿਆਲ ਸਿੰਘ, ਮੇਰਾ ਖਿਆਲ ਹੈ ਜੇ ਕਿਸੇ ਨੂੰ ਕੋਈ ਕਮੀ ਪੇਸ਼ੀ ਰਹਿੰਦੀ ਹੈ ਤੇ ਅੱਜ ਆ ਕੇ ਦੱਸ ਵੀ ਸਕਦਾ ਹੈ ਕਿ ਮੇਰੇ ਵਾਰਡ 'ਚ ਸਰਦਾਰ ਜੀ ਇਹ ਕੰਮ ਰਹਿੰਦਾ ਹੈਗਾ ਤਾਂ ਕਰਾ ਦਿਓ। ਪਹਿਲਾਂ ਤਾਂ ਮੈਂ ਆਪਣੇ ਹੀ ਕਹਿ ਦਿੰਦਾ ਕਿ ਸਾਡੇ ਗੁਰੂ ਨਾਨਕ ਕਲੋਨੀ ਦੀ ਕੋਈ ਥੋੜ੍ਹੀ ਬਹੁਤੀਆਂ ਸੜਕਾਂ ਦਾ ਕੰਮ ਰਹਿੰਦਾ, ਉਹ ਵੀ ਤੁਸੀਂ ਪਹਿਲਾਂ ਰਹਿ- ਪੂਰਾ ਕੰਪਲੀਟ ਕਰਾ ਦਿਓ, ਕਿਉਂਕਿ ਉਹ 'ਚ ਛੋਟੇ ਛੋਟੇ ਟੁਕੜੇ ਛੱਡ ਦਿੱਤੇ ਗਏ ਹੈ। ਤੇ ਮੇਰੀ ਇਹ ਬੇਨਤੀ ਹੈ, ਇੱਕ ਸਾਡਾ ਜਿਹੜਾ ਓਵਰ ਬ੍ਰਿਜ ਹੈ, ਉਹਦੇ ਉੱਤੇ ਥੋੜ੍ਹੇ ਖੱਡੇ ਖੁੱਡੇ ਹੈ ਤੇ ਥੋੜ੍ਹਾ ਉਹ ਗੈਪ ਜਿਹਾ ਪੈ ਗਿਆ ਹੈਗਾ, ਤੇ ਜਿੱਥੇ ਸਾਰੇ ਸ਼ਹਿਰ ਦਾ ਆ ਉਹ ਥੋੜ੍ਹਾ ਜਿਹਾ ਸੌ ਦੋ ਸੌ ਮੀਟਰ ਦਾ ਟੁਕੜਾ ਹੈਗਾ, ਉਹ ਵੀ ਮੈਂ ਸਰਦਾਰ ਜੀ ਅੱਗੇ ਬੇਨਤੀ ਕਰਾਂਗਾ ਕਿ ਉਹਨੂੰ ਵੀ ਜਲਦੀ ਤੋਂ ਜਲਦੀ ਕੰਪਲੀਟ ਕਰਾਉਣ। ਬਾਕੀ ਅਬ ਤੁਹਾਨੂੰ ਪਤਾ ਹੀ ਹੈ, ਬਾਕੀ ਐਜੂਕੇਸ਼ਨ ਦੇ ਮਸਲੇ ਦੇ ਵਿੱਚ ਵੀ ਇਹ ਪੂਰੇ ਸਿੰਸੀਅਰਟੀ ਚੱਲ ਰਹੇ ਹੈ। ਸਾਡੇ ਕਾਲਜ ਦੇ ਵਿੱਚ ਹੁਣ ਇਹਨਾਂ ਨੇ ਸਾਨੂੰ ਹੁਕਮ ਕੀਤਾ ਸੀ ਕਿ ਤੁਸੀਂ ਲਾਅ ਡਿਪਾਰਟਮੈਂਟ ਚਾਲੂ ਕਰੋ, ਉਹ ਵੀ ਅਸੀਂ ਜਲਦੀ ਚਾਲੂ ਕਰ ਰਹੇ ਹਾਂ ਤਾਂ ਕਿ ਰਾਜਪੁਰੇ ਦੇ ਜਿਹੜੇ ਵਸਨੀਕ ਹੈਗੇ ਔਰ ਇਲਾਕੇ ਦੇ ਲੋਕ ਹੈਗੇ ਆ, ਉਹਨਾਂ ਨੂੰ ਦੂਰ ਪਟਿਆਲਾ ਜਾਂ ਚੰਡੀਗੜ੍ਹ ਨਾ ਜਾਣਾ ਪਏ, ਉਹ ਰਾਜਪੁਰੇ 'ਚ ਹੀ ਆਪਣੀ ਐਜੂਕੇਸ਼ਨ ਲੈ ਸਕਣ। ਬਾਕੀ ਅਹ ਤੁਸੀਂ ਸਾਰੇ ਜਾਣਦੇ ਹੀ ਹੋ ਇਹਨਾਂ ਦੀ ਹਰਮਨ ਪਿਆਰਾ, ਔਰ ਪਰਮਾਤਮਾ ਕਰੇਗਾ ਇਹਨਾਂ ਨੂੰ ਆਉਣ ਵਾਲੇ ਟਾਈਮ 'ਚ ਹੀ ਆਪਾਂ ਵੱਧ ਚੜ੍ਹ ਕੇ ਵੋਟਾਂ ਤੇ ਜਿਤਾ ਕੇ ਦੁਬਾਰਾ ਐਮਐਲਏ ਬਣਾਵਾਂਗੇ। ਐਮਐਲਏ ਬਣਨ ਤੋਂ ਬਾਅਦ ਇਸ ਗੱਲ ਦੀ ਗਰੰਟੀ ਹੈ ਕਿ ਅਗਲੀ ਸਰਕਾਰ ਵੀ ਕਾਂਗਰਸ ਦੀ ਹੈ ਔਰ ਇਹ ਅਗਲੀ ਵਾਰੀ ਪਰਮਾਤਮਾ ਦੀ ਕਿਰਪਾ ਨਾਲ ਔਰ ਤੁਹਾਡੇ ਸਾਰੇ ਭਰਾਵਾਂ ਦੇ ਆਸ਼ੀਰਵਾਦ ਨਾਲ ਮੰਤਰੀ ਵੀ ਬਣਨਗੇ। ਹੁਣ ਇਸ ਵਾਰੀ ਕੋਈ ਕਸਰ ਨਹੀਂ ਰਹਿੰਦੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ।
ਦੁਆ ਸਾਹਿਬ ਪੀਆਰਟੀਸੀ ਵਾਈਸ ਚੇਅਰਮੈਨ ਦੇ ਨਾਲ ਸਾਡੇ ਪਟੇਲ ਪਰਮਰ ਨੈਸ਼ਨਲ ਕਾਲਜ ਜਿਹੜਾ ਹੈਗਾ, ਉਹਦੇ ਪ੍ਰਧਾਨ ਨੇ। ਬਹੁਤ ਵਧੀਆ ਤਰੀਕੇ ਦੇ ਨਾਲ ਆਪਣਾ ਕੰਮ ਕਰ ਰਹੇ ਨੇ ਔਰ ਵਧੀਆ ਗੱਲ ਕੀਤੀ ਇਹਨਾਂ ਨੇ ਕਿ ਜਿੰਨਾ ਧਿਆਨ ਰੱਖਿਆ ਜਾ ਰਿਹਾ ਆਪਣੇ ਸ਼ਹਿਰ ਨਿਵਾਸੀਆਂ ਦਾ, ਤਾਂ ਜ਼ਰੂਰ ਤੁਸੀਂ ਦੁਬਾਰਾ ਆਸ਼ੀਰਵਾਦ ਦਿਓਗੇ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਵਪਾਰ ਮੰਡਲ ਦੇ ਚੇਅਰਮੈਨ ਸ਼੍ਰੀ ਸ਼ਾਮ ਲਾਲ ਨੰਦ ਜੀ, ਉਹ ਵੀ ਆ ਕੇ ਦੋ ਸ਼ਬਦ ਆਪਣੇ ਸਾਂਝੇ ਕਰਨ।
कौन है
कौन
फोटोग्राफर?
वो ये लड़का मीडिया इंचार्ज है।
कल मेरे ख्याल इनसे बात, क्या नाम है?
ਸਾਡੇ ਰਾਜਪੁਰਾ ਦੇ
जतिन, तेरे से बात हुई थी ना कल?
कल मेरी बात।
ਹਰਮਨ ਪਿਆਰੇ ਨੇਤਾ
हाँ हाँ हाँ।
MLA साहब सरदार हरदयाल सिंह कंबोज, उनका पूरा परिवार हमारे बीच में पधारा हुआ है। आज ये हम तुम्हारे बीच में शहर के मसले जो भी हैं उनको सुनने के लिए और उनका हल करने के लिए हमें बुलाया गया है।
फोटो तो मैंने कहा तुम्हारे तो मिल जाएंगे बढ़िया।
किसी को किसी किस्म की प्रॉब्लम हो, आप यहाँ स्टेज पर आकर उनको बता सकते हैं। बाकी इन्होंने शहर में जो विकास के आंधी लाई हुई है वो आप सभी को मालूम ही है, वो किसी से छुपी हुई नहीं है। ये बहुत ज़्यादा अग्रेसिव हैं, जो मन में ठान लेते हैं उसको करके ही रहते हैं। सो हमें राजपुरा को नाज है ऐसे हैं हरमन प्यारे नेता की, और आगे भी उम्मीद है कि शहर की तरफ ज़्यादा से ज़्यादा विकास की तरफ ध्यान देंगे। जैसा अभी बताया गया है, सारे शहर में ये एलईडी लाइटें लगवाने जा रहे हैं, ये भी एक बहुत बड़ा विकास का कदम है। हम इनके तहे दिल से धन्यवाद करते हैं।
हमारे बीच में नगर कौंसिल के ई ओ साहब पहुंचे हैं। काफ़ी इनका भी योगदान शहर के विकास में है। जैसे ही MLA साहब की हिदायत होती है, बढ़ चढ़ के काम करने में लगे रहते हैं। और हमारे प्रेस के जो दोस्त आए हैं उनका भी धन्यवाद, हमेशा इन्होंने सहयोग दिया है।
मैं अब ਬੇਨਤੀ ਕਰੂੰਗਾ Vinay Nirankari ji, Vice Chairman, Pepsi Township Development Board, ਉਹ ਵੀ ਦੋ ਮਿੰਟ ਆਪਣੇ ਵਿਚਾਰ ਰੱਖਣ।
PunjabZoom Web Channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਪਿਆਰ ਭਰੀ ਨਮਸਕਾਰ। ਜਿਵੇਂ ਕਿ ਆਪਾਂ ਹੁਣ ਗੱਲ ਕਰਦੇ ਹਾਂ, ਆਪਾਂ ਪਹੁੰਚੇ ਹੋਏ ਹਾਂ ਤੇ ਆਪਣਾ ਹਲਕਾ ਦੇ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਦੇ ਨਿਵਾਸ ਸਥਾਨ ਤੇ, ਜਿੱਥੇ ਵਪਾਰ ਮੰਡਲ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ, ਜਿਸ ਵਿੱਚ ਵਪਾਰੀਆਂ ਵੱਲੋਂ ਕੋਈ ਮੁਸ਼ਕਲਾਂ ਆ ਰਹੀਆਂ ਹੋਣ ਜਾਂ ਕੋਈ ਹੋਰ ਦਿੱਕਤ, ਉਹ ਪਰੇਸ਼ਾਨੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਨੇ ਤੇ ਉਹਨਾਂ ਦਾ ਹੱਲ ਕਰਨ ਲਈ ਵੀ
ਇਲਾਕੇ ਦੇ ਪਿੰਡਾਂ ਤੋਂ, ਸ਼ਹਿਰ ਤੋਂ ਆਏ ਪਤਵੰਤੇ ਸੱਜਣ, ਸਟੇਜ ਤੇ ਬੈਠੇ ਸਾਡੇ MLA ਸਾਹਿਬ ਕੰਬੋਜ ਸਾਹਿਬ, ਨਾਲ ਉਹਨਾਂ ਦੇ ਮਿਲਟੀ ਜੀ, ਨਾਲ ਹੀ ਗਿੰਦੀ ਜੀ, ਪੰਮੀ ਜੀ, ਸ਼ਾਸਤਰੀ ਜੀ, ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਹਾਂ।
ਕਿਹਾ ਜਾ ਰਿਹਾ ਹੈ।
ਤੇ ਸ਼ਹਿਰ 'ਚ ਜਿਹੜਾ ਕੰਮ ਹੋਣ ਜਾ ਰਿਹਾ ਲਾਈਟਾਂ ਦਾ, ਤੇ ਸਾਡੇ ਸ਼ਹਿਰ ਦੇ ਗੇਮ ਹੀ ਚੇਂਜ ਹੋ ਜਾਣੀ ਸਾਰੇ ਸ਼ਹਿਰ ਦੀ। ਇੰਨੀ ਲਾਈਟਾਂ, ਸਾਰੇ ਰਾਤ ਜਿਹੜਾ ਹੈ ਦਿਨ 'ਚ ਹੀ ਤਬਦੀਲ ਹੋ ਜਾਣਾ ਹੈ। ਇਹ ਬਹੁਤ ਵੱ- ਵੱਡਾ ਕੰਮ ਹੋ ਰਿਹਾ ਹੈ। ਮੈਂ ਧੰਨਵਾਦ ਕਰਦਾ ਕੰਬੋਜ ਸਾਹਿਬ ਦਾ, ਸਾਰਿਆਂ ਦਾ ਇੱਥੇ ਆਏ ਦਾ। Thank you, ਧੰਨਵਾਦ।
ਮੈਂ ਹੁਣ ਬੇਨਤੀ ਕਰਾਂਗਾ ਲਾਇਨਸ ਕਲੱਬ ਦੇ ਪ੍ਰਧਾਨ ਸੁਰਿੰਦਰ ਮੁਖੀ ਜੀ, ਉਹ ਵੀ ਦੋ ਮਿੰਟ ਆ ਕੇ ਆਪਣੇ ਵਿਚਾਰ ਰੱਖਣ।
ਹਾਂਜੀ ਭਾਜੀ, ਹਾਂਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਹਰਮਨ ਪਿਆਰੇ MLA ਸਰਦਾਰ ਹਰਦਿਆਲ ਸਿੰਘ ਜੀ ਕੰਬੋਜ, ਉਹਨਾਂ ਦੇ ਨਾਲ ਡਾਇਸ ਤੇ ਬੈਠੀ ਟੀਮ ਔਰ ਸਾਡੇ ਯੂਥ ਲੀਡਰ ਮਿਲਟੀ ਜੀ, ਨਗਰ ਪਾਲਿਕਾ ਦੇ ਪੂਰਵ ਪ੍ਰਧਾਨ ਨਰਿੰਦਰ ਸ਼ਾਸਤਰੀ ਜੀ, ਵਪਾਰ ਮੰਡਲ ਦੇ ਪ੍ਰਧਾਨ ਸੋਨੀ ਜੀ ਔਰ ਇੱਥੇ ਸਾਰੇ ਹਾਜ਼ਰ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸਮੇਂ ਦੌਰਾਨ ਜਦੋਂ ਤੋਂ MLA ਸਾਹਿਬ ਸਾਡੇ ਇਸ ਟਰਮ 'ਚ ਆਏ ਨੇ, ਰਾਜਪੁਰਾ ਸ਼ਹਿਰ ਦੇ ਵਿੱਚ ਵਿਕਾਸ ਦੀ ਆਂਧੀ ਲਿਆ ਦਿੱਤੀ ਹੈ। ਜਦੋਂ ਵੀ ਅਸੀਂ ਇਹਨਾਂ ਕੋਲ ਗਏ ਹਾਂ ਕਿਸੇ ਵੀ ਕੰਮ ਵਾਸਤੇ, ਇਹਨਾਂ ਨੇ ਇੱਕ ਮਿੰਟ ਤੋਂ ਪਹਿਲਾਂ ਹਾਂ ਕਰ ਦਿੱਤੀ ਹੈ ਵੀ ਦੱਸੋ ਕੀ ਕੰਮ ਕਰਨਾ ਹੈ। ਉਹ ਬਲਕਿ ਇਹਨਾਂ ਦਾ ਆਪ ਹੀ ਟੈਲੀਫੋਨ ਆਉਂਦਾ ਹੈ ਵੀ ਦੱਸੋ ਕੀ ਕੋਈ ਕਿਸ ਗਲੀ ਦਾ ਬਣਾਉਣਾ ਹੈ, ਕੀ ਕੰਮ ਕਰਾਉਣਾ ਹੈ। ਅਸੀਂ ਇਹਨਾਂ ਦੇ ਬਹੁਤ ਬਹੁਤ ਆਭਾਰੀ ਹਾਂ ਜੋ ਇਹ ਕੰਮ ਕਰਨ ਜਾ ਰਹੇ ਨੇ ਔਰ ਪਰਮਾਤਮਾ ਦੇ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਅਗਲੀ ਟਰਮ ਵੀ ਇਹਨਾਂ ਨੂੰ ਮਿਲੇ ਔਰ ਸਰਕਾਰ ਵੀ ਸਾਡੀ ਬਣਨ ਜਾ ਰਹੀ ਹੈ ਤੇ ਇਹ ਮੰਤਰੀ ਵੀ ਬਣਨਗੇ ਜ਼ਰੂਰ। ਧੰਨਵਾਦ।
ਹੁਣ ਮੈਂ ਬੇਨਤੀ ਕਰਾਂਗਾ ਸਾਡੇ ਸਤਿਕਾਰਯੋਗ ਫਕੀਰ ਚੰਦ ਬਾਂਸਲ ਜੀ, ਸੀਨੀਅਰ ਵਾਈਸ ਚੇਅਰਮੈਨ ਜੈਨਕੋ ਪੇਡਾ, ਉਹ ਵੀ ਆਪਣੇ ਵਿਚਾਰ ਰੱਖਣ।
ਮਾਨ ਤੇ ਸਤਿਕਾਰਯੋਗ ਸਾਡੇ MLA ਸਾਹਿਬ ਸਰਦਾਰ ਹਰਦਿਆਲ ਸਿੰਘ ਜੀ ਕੰਬੋਜ, ਸਾਡੀ ਭੈਣ ਗੁਰਮੀਤ ਕੌਰ ਜੀ, ਮੇਰਾ ਬੇਟਾ ਯੂਥ ਕਾਂਗਰਸ ਜ਼ਿਲ੍ਹਾ ਦਾ ਪ੍ਰਧਾਨ ਮਿਲਟੀ ਜੀ, ਸਾਡੇ ਛੋਟੇ ਵੀਰ ਨਿੰਦਰ ਸ਼ਾਸਤਰੀ ਜੀ ਬਲਾਕ ਦੇ ਪ੍ਰਧਾਨ ਤੇ ਮਿਊਨਿਸਪਲ ਕਮੇਟੀ ਦੇ ਮਿਊਨਿਸਪਲ ਪ੍ਰਧਾਨ, ਤੇ ਮੇਰੇ ਸ਼ਹਿਰ ਦੇ ਸਾਰੇ ਮੇਰੇ ਵਰਕਰ ਵੀਰੋ, ਭਰਾਵੋ, ਵੀਰੇ, ਭੈਣੋ, ਮੈਂ ਸਾਰੇ ਸ਼ਹਿਰ ਨੂੰ ਆਪਣੇ ਵੱਲੋਂ ਜੀ ਆਇਆਂ ਆਖਦਾ ਤੇ ਪ੍ਰੈਸ ਦੇ ਵੀਰ, ਸਾਰੇ ਮੀਡੀਆ ਦੇ ਵੀਰ ਨੂੰ ਵੀ ਜੀ ਆਇਆਂ ਆਖਦਾ। ਆਪਾਂ ਸਾਰੇ ਹੀ ਅੱਜ ਦੇਖ ਰਹੇ ਹਾਂ, ਅੱਜ ਜਿਹੜੀ ਸੜਕਾਂ ਰਾਜਪੁਰੇ ਦੇ ਵਿੱਚ ਬਣਨ ਜਾ ਰਹੀਆਂ ਨੇ ਜਾਂ ਬਣ ਰਹੀਆਂ ਨੇ, ਹੁਣ ਤੁਹਾਨੂੰ ਵੀ ਮਹਿਸੂਸ ਹੋ ਰਿਹਾ ਹੋਣਾ, ਸ਼ਾਇਦ ਅੱਜ ਤੱਕ ਕਦੇ ਨਾ ਬਣੀਆਂ ਹੋਣ ਇਹ ਅੱਛੀ ਕੁਆਲਿਟੀ ਦੀਆਂ ਸੜਕ। ਜਿਵੇਂ ਜੀਟੀ ਰੋਡ ਦੀ ਸੜਕਾਂ ਨੇ, ਉਵੇਂ ਪਹਿਲੀ ਵਾਰ ਅੱਜ ਰਾਜਪੁਰੀ ਸੜਕਾਂ ਦੇਖਣ ਨੂੰ ਮਿਲ ਰਹੀਆਂ ਨੇ। ਤੇ ਐਮਐਲਏ ਸਾਹਿਬ ਨੇ ਜਿਹੜਾ ਇਹ ਨਵਾਂ ਉਪਰਾਲਾ ਕੀਤਾ ਹੈ ਸੜਕਾਂ ਨੂੰ ਚਮਕਾਉਣ ਦਾ, ਰਾਤ ਨੂੰ ਵੀ ਤੁਹਾਨੂੰ ਜਿਹੜੀਆਂ ਲਾਈਟਾਂ ਐਲਈਡੀ ਲਾਈਟਾਂ ਲਾਉਣ ਜਾ ਰਹੇ ਨੇ, ਇਹਦੇ ਨਾਲ ਵੀ ਸ਼ਹਿਰ ਵਾਸੀਆਂ ਨੂੰ ਹੋਰ ਵੀ ਜਿਹੜੀ ਹੈ ਨਾ ਰਾਹਤ ਮਿਲੇਗੀ। ਮੈਂ ਐਮਐਲਏ ਸਾਹਿਬ ਨੂੰ ਪੂਰੀ ਇਸ ਗੱਲ ਦੀ ਵਧਾਈ ਦਿੰਦਾ, ਜਿਹੜੇ ਜ਼ੋਰ ਨਾਲ ਇਹ ਕੰਮ ਕਰਦੇ ਰਹਿਣ, ਹੋਰ ਵੀ ਕਰਦੇ ਰਹਿਣਗੇ। ਤੇ ਮੈਂ ਆਪਣੇ ਵੱਲੋਂ ਪੂਰਾ ਵਿਸ਼ਵਾਸ ਦਿਲਾਨਾ, ਜਦ ਵੀ ਸਾਡੀ ਲੋੜ ਹੈ ਅੱਧੀ ਰਾਤ ਹਾਜ਼ਰ ਹੈ। ਜੈ ਹਿੰਦ, ਜੈ ਭਾਰਤ।
ਹੁਣ ਮੈਂ ਬੇਨਤੀ ਕਰਾਂਗਾ ਸਾਡੇ ਬਲਾਕ ਕਾਂਗਰਸ ਕਮੇਟੀ ਦਿਹਾਤੀ ਦੇ ਪ੍ਰਧਾਨ ਸਰਦਾਰ ਬਲਦੇਵ ਸਿੰਘ ਜੀ ਕਦੋਂ ਮਾਜਰਾ ਦੋ ਮਿੰਟ ਲਈ ਵਿਚਾਰ ਰੱਖਣ। Chairman market committee Rajpura.
ਬਹੁਤ ਹੀ ਸਤਿਕਾਰਯੋਗ ਸਾਡੇ ਵੀਰ ਸਤਿਕਾਰਯੋਗ ਐਮਐਲਏ ਸਾਹਿਬ ਸਰਦਾਰ ਹਰਦਿਆਲ ਸਿੰਘ ਜੀ ਕੰਬੋਜ, ਉਹਨਾਂ ਦੇ ਨਾਲ ਸਾਡੀ ਛੋਟੀ ਭੈਣ ਗੁਰਮੀਤ ਜੀ, ਸਾਡੇ ਪਿਆਰੀ ਬੱਚੀ ਅਤੇ ਯੂਥ ਕਾਂਗਰਸ ਦੇ ਜ਼ਿਲ੍ਹਾ ਦੇ ਪ੍ਰਧਾਨ ਜੁਝਾਰੂ ਲੀਡਰ ਸਾਡਾ ਛੋਟਾ ਬੱਚਾ ਨਿਰਭੈ ਸਿੰਘ ਬੇਟੀ ਜੀ ਅਤੇ ਸਟੇਜ ਤੇ ਬੈਠੇ ਮੇਰੇ ਸਤਿਕਾਰਯੋਗ ਸਾਰੇ ਛੋਟੇ ਵੱਡੇ ਵੀਰ, ਸਾਰਿਆਂ ਨੂੰ ਇੱਥੇ ਜੀ ਆਇਆਂ ਨੂੰ। ਅਤੇ ਮੈਂ ਆਪਣੇ ਵੱਲੋਂ, ਆਪਣੀ ਪੂਰੀ ਦਿਹਾਤ ਦੀ ਟੀਮ ਵੱਲੋਂ ਪ੍ਰਧਾਨ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਕੋਈ ਵੀ ਤੁਹਾਡਾ ਜਿੰਨੀ ਕੁ ਤੁਸੀਂ ਮਿਹਨਤ ਕਰਦੇ ਹੋ ਕੋਈ ਦੇਣਾ ਨਹੀਂ ਦੇ ਸਕਦਾ। ਸਾਰੀਆਂ ਮਾਵਾਂ ਆਪਣੀਆਂ ਹਰਦਿਆਲ ਸਿੰਘ ਦਾ ਜੰਮਣਗੀਆਂ, ਪਰ ਹਰਦਿਆਲ ਕੰਬੋਜ ਕਿਸੇ ਮਾਂ ਨੇ ਨਹੀਂ ਜੰਮਣਾ, ਇਹ ਤੁਹਾਨੂੰ ਮੈਂ ਕਹਿ ਰਿਹਾ। ਬਾਕੀ ਭਰਾਵੋ ਭੈਣੋ, ਜੋ ਆਪਾਂ ਇਹਨਾਂ ਨੂੰ ਦੋ ਵਾਰੀ ਵੋਟਾਂ ਪਾ ਕੇ ਜਿਤਾਇਆ, ਉਹਨਾਂ ਦਾ ਕਰਜ਼ਾ ਇਹਨਾਂ ਨੇ ਜਿੰਨੀ ਕੁ ਮਿਹਨਤ ਕੀਤੀ ਆਪਣਾ ਪੂਰਾ ਕਰਤਾ। ਹੁਣ ਆਪਣਾ ਫਰਜ਼ ਬਣਦਾ ਕਿ ਆਪਾਂ ਵੀ ਇੱਕ ਸਾਲ ਰਹਿ ਗਿਆ, ਤਨ ਮਨ ਧਨ ਨਾਲ ਪੂਰਾ ਲੋਕਾਂ ਦੀ ਸੇਵਾ ਕਰੀਏ ਤਾਂ ਜੋ ਇਹਨਾਂ ਦੇ ਬਰਾਬਰ ਕੋਈ ਐਮਐਲਏ ਆਪਣਾ ਨਾਮ ਭਰਨ ਦੀ ਕੋਈ ਜ਼ਰੂਰਤ ਨਾ ਕਰੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ।
ਹੁਣ ਮੈਂ ਬੇਨਤੀ ਕਰਾਂਗਾ ਸਾਡੇ ਨਗਰ ਕੌਂਸਲ ਦੇ ਸਾਬਕਾ ਮੀਤ ਪ੍ਰਧਾਨ ਸਰ ਅਮਰਦੀਪ ਸਿੰਘ ਰਾਗੀ ਜੀ, ਉਹ ਵੀ ਵਿਚਾਰ ਰੱਖਣ ਆਪਣੇ।
ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਰਦਾਰ ਹਰਦਿਆਲ ਸਿੰਘ ਕੰਬੋਜ ਜੀ, ਨੌਜਵਾਨ ਦਿਲਾਂ ਦੀ ਧੜਕਣ ਨਿਰਭੈ ਸਿੰਘ ਕੰਬੋਜ ਜੀ, ਰਾਜਪੁਰਾ ਸ਼ਹਿਰ ਦੇ ਪ੍ਰਧਾਨ ਨਰਿੰਦਰ ਸ਼ਾਸਤਰੀ ਜੀ, ਬਲਦੇਵ ਸਿੰਘ ਜੀ ਗੱਦੂ ਮਾਜਰਾ ਸਾਹਿਬ, ਚੇਅਰਮੈਨ ਸਾਹਿਬ, ਸਾਰਿਆਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ। ਮਾਸਟਰ ਜੀ ਰਾਮਗੋਪਾਲ ਜੀ, ਸਭ ਤੋਂ ਪਹਿਲਾਂ ਤਾਂ ਮੈਂ MLA ਸਾਹਿਬ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਜੋ ਕਿ ਉਹਨਾਂ ਨੇ ਰਾਜਪੁਰੇ ਨਿਵਾਸੀਆਂ ਨੂੰ ਇੱਕ ਦੀਵਾਲੀ ਦਾ ਤੋਹਫਾ ਦਿੱਤਾ ਹੈ ਲਾਈਟ ਦੇ ਤੌਰ ਤੇ। ਸਾਨੂੰ ਪੰਜ ਸਾਲ ਹੋ ਗਏ ਨੇ ਐਮਸੀ ਬਣੇ ਨੂੰ, ਅਸੀਂ ਰੋਜ਼ ਹੀ ਲਾਈਟਾਂ ਹੀ ਠੀਕ ਕਰਾਉਂਦੇ ਰਹਿ ਜਾਂਦੇ ਹਾਂ, ਕਦੀ ਇਸ ਗਲੀ ਦੀ ਲਾਈਟ ਖਰਾਬ, ਕਦੀ ਇਸ ਗਲੀ ਦੀ ਲਾਈਟ ਖਰਾਬ। MLA ਸਾਹਿਬ ਨੇ ਰਾਜਪੁਰੇ ਦੀ ਨਬਜ਼ ਨੂੰ ਫੜਿਆ ਤੇ ਜਿਹੜੇ ਲਾਈਟਾਂ ਦਾ ਕੰਮ ਕਰਾ ਰਹੇ ਨੇ, ਬਹੁਤ ਵਧੀਆ ਉਪਰਾਲਾ ਹੈ। ਮੈਂ MLA ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਹੁਣ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਸਤਿਕਾਰਯੋਗ ਸ਼੍ਰੀ ਭੁਪਿੰਦਰ ਸੈਣੀ ਜੀ, ਚੇਅਰਮੈਨ ਇੰਪਰੂਵਮੈਂਟ ਟਰਸਟ, ਆ ਕੇ ਆਪਣੇ ਵਿਚਾਰ ਰੱਖਣਗੇ।
ਬਹੁਤ ਹੀ ਸਤਿਕਾਰਯੋਗ ਸਰਦਾਰ ਹਰਦਿਆਲ ਸਿੰਘ ਕੰਬੋਜ ਜੀ ਦੀ ਮੋਢੇ ਨਾਲ ਮੋਢਾ ਲਾ ਕੇ ਚਟਾਨ ਦੇ ਵਾਂਗੂ ਖੜੇ ਹੋਏ ਇੱਥੇ ਸਾਰੇ ਕਾਂਗਰਸ ਪਾਰਟੀ ਦੇ ਇੱਕ ਇੱਕ ਵਰਕਰ ਸਾਹਿਬਾਨ, ਔਰ ਅੱਜ ਇਸ ਖੁਸ਼ੀ ਦੇ ਮੌਕੇ ਦੇ ਉੱਤੇ ਸਾਡੇ ਬਹੁਤ ਹੀ ਹਰਮਨ ਪਿਆਰੇ ਲੀਡਰ MLA ਰਾਜਪੁਰਾ ਸਾਹਿਬ ਹਰਦਿਆਲ ਸਿੰਘ ਕੰਬੋਜ ਜੀ, ਉਹਨਾਂ ਦੇ ਨਾਲ ਸਾਡੀ ਭੈਣ ਬੀਬੀ ਗੁਰਮੀਤ ਜੀ, ਸਾਡੇ ਯੂਥ ਦੇ ਜ਼ਿਲ੍ਹਾ ਦੇ ਪ੍ਰਧਾਨ ਜਿਹੜੇ ਅੱਜ ਪੂਰੇ ਰਾਜਪੁਰਾ ਹਲਕੇ ਨੂੰ ਆਪਣਾ ਪੂਰਾ ਟਾਈਮ ਦੇ ਕੇ ਰਾਜਪੁਰੇ ਪੂਰੇ ਹਲਕੇ ਵਿਕਾਸ ਦੇ ਲਈ MLA ਸਾਹਿਬ ਦਾ ਪੂਰਾ ਸਾਥ ਦੇ ਰਹੇ ਨੇ, ਸਾਡੇ ਨਿਰਭੈ ਸਿੰਘ ਮਿਲਟੀ ਕੰਬੋਜ ਜੀ। ਆਓ ਅੱਜ ਬੜਾ ਹੀ ਅੱਜ ਬੜਾ ਹੀ ਸੁਭਾਗਿਆ ਦਿਨ ਹੈ ਕਿ ਅੱਜ ਰਾਜਪੁਰੇ ਦੀ ਸਾਡੇ ਸਾਹਿਬ ਹਰਦਿਆਲ ਸਿੰਘ ਕੰਬੋਜ ਜੀ ਦੀ ਛਤਰ ਛਾਇਆ 'ਚ ਇੱਕ ਬਹੁਤ ਵੱਡੀ ਕਾਇਆ ਕਲਪ ਹੋਣ ਜਾ ਰਹੀ ਹੈ ਕਿ ਲਗਭਗ ਅੱਠ ਹਜ਼ਾਰ ਐਲ ਈ ਡੀ ਜੋ ਰਾਜਪੁਰੇ ਦੀ ਗਲੀਆਂ 'ਚ ਸੜਕਾਂ ਦੇ ਉੱਤੇ ਜਦ ਜਗਮਗਾਉਣਗੀਆਂ ਔਰ ਰਾਜਪੁਰਾ ਇੱਕ ਅਲੱਗ ਹੀ ਨਜ਼ਾਰਾ ਜਿਹੜਾ ਹੈ ਉਹ ਪੇਸ਼ ਕਰੇਗਾ। ਸੋ ਜਿੱਥੇ ਸਾਹਿਬ ਹਰਦਿਆਲ ਸਿੰਘ ਕੰਬੋਜ ਜੀ ਨੇ ਰਾਜਪੁਰੇ ਦਾ ਉਚਿਤ ਵਿਕਾਸ ਲਈ, ਪੂਰੇ ਹਲਕੇ ਦੇ ਵਿਕਾਸ ਲਈ, ਚਾਹੇ ਉਹ ਪਿੰਡ ਹੈ, ਚਾਹੇ ਉਹ ਸ਼ਹਿਰ ਹੈ, ਚਾਹੇ ਬਨੂੜ ਹੈ, ਦੋਨਾਂ ਜਣਿਆਂ ਨੇ, ਚਾਹੇ ਸਾਹਿਬ ਹਰਦਿਆਲ ਸਿੰਘ ਜੀ ਔਰ ਨਿਰਭੈ ਸਿੰਘ ਮਿਲਟੀ ਜੀ ਨੇ ਦਿਨ ਰਾਤ ਇੱਕ ਆਪਣੀ ਪੂਰੀ ਟੀਮ ਦੇ ਨਾਲ ਤੁਹਾਡੇ ਸਾਰਿਆਂ ਦੇ ਨਾਲ ਕੀਤਾ ਹੋਇਆ ਹੈ। ਸੋ ਸਮਾਂ ਵੀ ਆਉਣ ਵਾਲਾ ਹੈ, ਜਿੱਦਾਂ ਸਾਹ ਹਰਦਿਆਲ ਸਿੰਘ ਜੀ ਸਾਡੇ ਨਾਲ ਰਾਜਪੁਰੇ ਦੇ ਹਲਕੇ ਦੇ ਵਿਕਾਸ ਲਈ ਖੜੇ ਨੇ।
ਜੀ ਆਜੋ ਸਾਹਮਣੇ ਬਹਿ ਜਾਓ, ਆਜੋ ਬੈਠੋ,
ਔਰ ਸਮਾਂ ਆਉਣ ਤੇ ਆਪਾਂ ਵੀ ਅੱਜ ਤੋਂ ਵੀ ਜੁੜ ਜਾਈਏ। ਜਿੱਥੇ ਜਿੱਥੇ ਕੋਈ ਕੰਮ ਵਿਕਾਸ ਦੇ ਰਹਿੰਦੇ ਨੇ, ਜਿੱਥੇ ਲੋਕਾਂ ਦੀਆਂ ਜੋ ਸਹੂਲਤਾਂ ਨੇ ਉਹ ਉੱਥੋਂ ਵਾਂਝੇ ਨੇ, ਉਹ ਆਪਾਂ ਆਪਣੇ ਲੀਡਰ ਦੇ ਨੌਲੇਜ 'ਚ ਲੈ ਕੇ ਆਈਏ, ਉਹਨਾਂ ਨੂੰ ਦੱਸੀਏ ਕਿ ਇੱਥੇ ਸਾਡੇ ਲਈ ਇਹ ਚੀਜ਼ ਜਿਹੜੀ ਹੈ ਜ਼ਰੂਰੀ ਹੈ, ਤਾਂ ਕਿ।